ਹਾਂਜੀ, ਮੈਂ ਦੇਖਭਾਲ ਚੱਲਦੇ ਨਾ ਪਿਛਲੇ ਹਫ਼ਤੇ। ਹਾਂ।
ਕੱਢੋ ਜੀ।
ਲਓ ਜੀ, ਆਪਣੀ ਵੀਡੀਓ ਬਣਾਓ, ਪੂਰਾ ਬਣਾ। ਇਹ ਸਭ ਤੋਂ ਪਹਿਲਾ ਇਨਾਮ ਜੀ ਬੈੱਡ ਸ਼ੀਟ ਵਾਸਤੇ ਹੈ। ਇਹ ਨਿਕਲਿਆ ਜੀ ਕੂਪਨ ਨੰਬਰ 2779, 2779, ਰਾਮਵੀਰ ਸਿੰਘ ਜੀ ਨੂੰ ਨਿਕਲਿਆ ਬੈੱਡ ਸ਼ੀਟ। ਆਹ ਦੇਖੋ, ਆ ਜਾਓ ਕੱਢੋ ਜੀ। ਇਹ ਵੀ ਬੈੱਡ ਸ਼ੀਟ ਵਾਸਤੇ ਹੈ ਜੀ, ਮਾਨ ਹੈ। ਇਹ ਵੀ ਬੈੱਡ ਸ਼ੀਟ ਵਾਸਤੇ ਹੈ। ਆ ਜਾਓ, ਆ ਜਾਓ। ਇਹ ਵੀ ਮਾਨ ਨੂੰ ਹੀ ਹੈ ਜੀ।
ਕਿੰਨਾ ਨੰਬਰ ਹੈ? ਨੰਬਰ ਚੱਕਿਓ, ਅੰਗੂਠਾ ਚੱਕਿਓ। ਠੀਕ ਹੈ ਜੀ।
ਇਹ ਵਾਟਰ ਕੈਂਪਰ ਵਾਸਤੇ ਹੈ ਜੀ। ਮੋਬਾਈਲ ਨੰਬਰ ਲਿਖਿਆ ਹੈ। ਇਹ ਹਰਮਨ ਹੈ ਜੀ, 2820 ਨੰਬਰ ਜੀ।
ਠੀਕ ਹੈ ਜੀ।
ਯਾਨੀ ਜੀ, ਆਜੋ ਤੁਸੀਂ ਕਰ। ਇਹ ਕਿਹੜਾ ਹੈ? ਰਾਜਵਿੰਦਰ ਸਿੰਘ, 2799 ਨੰਬਰ ਜੀ। ਇਹ ਵੀ ਵਾਟਰ ਕੈਂਪਰ ਵਾਸਤੇ ਹੈ ਜੀ। ਇਹ ਜੀ ਬੈਗ ਵਾਸਤੇ ਹੈ ਜੀ, 2454 ਨੰਬਰ ਜੀ, ਗੋਲਡੀ। ਉਹ ਦੂਜੀ ਕਿੱਥੇ ਆ? ਉਹ ਕਿੱਥੇ ਬੈਗ, ਉਹ ਡੱਬਾ? ਨਹੀਂ, ਡੱਬਾ ਕਿੱਥੇ ਆ? ਵੱਡਾ ਚਾਹੀਦਾ? ਹਾਂ, ਹਾਂ।
ਆ ਗਿਰ ਗਈ ਇੱਧਰ।
ਲਓ ਬਾਬਾ ਜੀ, ਆ ਜਾਓ, ਕੱਢ ਦਿਓ ਕਿਸਮਤ। ਨੀਚੇ ਤੋਂ ਕੱਢ ਦਿਓ, ਨੀਚੇ।
ਵਿੱਚ ਪਾ ਲੈ ਹੱਥ ਮਾੜਾ ਥੱਲੇ।
ਥੱਲੇ ਨੂੰ ਪਾ ਕੇ ਹੱਥ ਕੱਢ ਦਿਓ।
ਚੱਕ ਲਓ ਜਿਹੜੀ ਆਂਦੀ ਹੱਥ।
ਇਹ 2481 ਨੰਬਰ ਹੈ ਜੀ, ਖੁਸ਼ੀ ਮੁਹੰਮਦ।
ਦਿਖਾਓ ਮਾੜਾ ਜਿਹਾ, ਚੰਗੀ ਤਰ੍ਹਾਂ ਦਿਖਾਓ ਜੀ।
ਇਹ ਮਾਈਕ੍ਰੋਵੇਵ ਵਾਸਤੇ ਹੈ ਜੀ।
ਆਜਾ ਬਾਈ ਬੱਗੇ।
ਅੱਜ ਦਾ ਡਰਾਅ ਕੱਢਣ ਦਾ ਜਿਹੜਾ, ਕਿਹੜੀ ਕੰਪਨੀ ਵੱਲੋਂ ਕੀ ਡਰਾਅ ਕੱਢਿਆ?
ਇਹ JIO ਵੀਪੀ ਦੇ ਪੰਪ ਦੇ ਉੱਤੇ ਜੀ ਡਰਾਅ ਕੱਢਿਆ ਗਿਆ ਹੈ। ਅੱਜ ਸਾਰੇ ਮਹੀਨੇ ਦਾ ਡਰਾਅ ਪੂਰਾ ਕੱਢਿਆ ਗਿਆ ਜੀ। ਹਰ ਸ਼ਹਿਰ ਨਿਆਲ ਪਾਤੜਾਂ ਦੇ ਵਿਖੇ ਜੀ।
ਸ਼ਹਿਰ ਕਿਹੜਾ?
ਤੇ ਹਰ ਹਫ਼ਤੇ ਅਸੀਂ ਡਰਾਅ ਕੱਢਦੇ ਸੀਗੇ ਜੀ, ਜਿਸ ਵਿੱਚ ਤਿੰਨ ਬੈੱਡ ਸ਼ੀਟ, ਦੋ ਵਾਟਰ ਕੈਂਪਰ ਤੇ ਇੱਕ ਬੈਗ, ਟਰੈਵਲਿੰਗ ਬੈਗ ਹੁੰਦਾ ਸੀਗਾ। ਤੇ ਅੱਜ ਜਿਹੜਾ ਸਾਰੇ ਕੂਪਨਾਂ ਨੂੰ ਮਿਲਾ ਕੇ ਇੱਕ ਇਹ ਵੋਲਟਾਸ ਕੰਪਨੀ ਦਾ ਮਾਈਕ੍ਰੋਵੇਵ ਵੀ ਦਿੱਤਾ ਗਿਆ ਹੈ ਜੀ, ਜਿਸ ਦੀ ਕੀਮਤ 6000 ਰੁਪਏ ਲਗਭਗ ਹੈ।
ਕਿੰਨਾ ਚਿਰ ਚੱਲੀ ਸਕੀਮ, ਕੀ ਸੀ?
ਇਹ ਇੱਕ ਮਹੀਨੇ ਦੀ ਸਕੀਮ ਸੀ ਜੀ। 200 ਰੁਪਏ ਦਾ ਪੈਟਰੋਲ ਜਿਹੜਾ ਖਰੀਦਦਾ ਸੀਗਾ, ਉਸ ਨੂੰ ਇੱਕ ਕੂਪਨ ਦਿੱਤਾ ਜਾਂਦਾ ਸੀਗਾ ਜੀ।
ਕੀ ਕੁਛ ਇਨਾਮ ਦਿੱਤੇ ਗਏ ਨੇ ਹੁਣ ਤੱਕ?
ਇਹ ਅੱਜ ਤੱਕ ਜੀ 12 ਬੈੱਡ ਸ਼ੀਟ ਦਿੱਤੀਆਂ ਗਈਆਂ ਨੇ, ਅੱਠ ਵਾਟਰ ਕੈਂਪਰ ਦਿੱਤੇ ਗਏ ਨੇ ਤੇ ਚਾਰ ਉਹ ਬੈਗ ਦਿੱਤੇ ਗਏ ਨੇ, ਟਰੈਵਲਿੰਗ ਬੈਗ, ਤੇ ਇੱਕ ਵੱਡਾ ਇਨਾਮ ਮਾਈਕ੍ਰੋਵੇਵ ਦਾ ਦਿੱਤਾ ਗਿਆ।
ਕਿਵੇਂ ਵੱਡਾ ਜਿਹੜਾ ਲਾਸਟ ਇਨਾਮ ਕਿਵੇਂ ਕੱਢਿਆ?
ਲਾਸਟ ਇਨਾਮ ਹੈ ਜੀ, ਸਾਰੇ ਕੂਪਨਾਂ ਨੂੰ, ਸਾਰੇ ਮਹੀਨੇ ਦੇ ਕੂਪਨਾਂ ਨੂੰ ਇਕੱਠਾ ਕਰਕੇ ਸਭ ਹਾਂ, ਜਿਹੜੇ ਰਹਿ ਗਏ ਸੀਗੇ ਕੂਪਨ ਜੀ, ਉਹਨਾਂ ਦੀ ਵਿੱਚ ਜਿਨ੍ਹਾਂ ਦੇ ਵਿਟਨੈਸ ਸੀਗਾ, ਉਹਨਾਂ ਦੀ ਮੌਜੂਦਗੀ ਵਿੱਚ ਕੱਢਿਆ ਗਿਆ ਹੈ।
ਜਿਹੜੇ ਰਹਿ ਗਏ ਸੀ।
ਜਿਹੜਾ ਕਿ ਕਿੰਨਾ ਨੰਬਰ ਹੈ ਪਰਚੀ? ਹਾਂ, ਖੁਸ਼ੀ ਮੁਹੰਮਦ, 2481 ਨੰਬਰ ਗੱਡੀ, 2481 ਨੰਬਰ ਕੂਪਨ ਨੰਬਰ ਹੈ।
ਕਿੱਥੋਂ ਦਾ ਇਹ ਪਤਾ ਕਿੱਥੋਂ?
ਇਹ ਕਿੱਥੇ ਦਾ ਜੀ? ਬਰਾਸ ਦਾ ਹੈ ਜੀ, ਬਰਾਸ ਪਿੰਡ ਦਾ ਹੈ।
ਉਹਨੂੰ ਨਿਕਲਿਆ ਇਹ ਲਾਸਟ?
ਉਹਨੂੰ ਨਾਮ ਲਾਸਟ ਜਿਹੜਾ ਵੱਡਾ ਇਨਾਮ ਹੈ, ਉਸ ਨੂੰ ਖੁਸ਼ੀ ਮੁਹੰਮਦ ਨੂੰ ਨਿਕਲਿਆ ਹੈ, ਜਿਹਦਾ ਮੋਬਾਈਲ ਨੰਬਰ 94633 68186 ਹੈ।
ਹੋਰ ਸਕੀਮ ਕੋਈ ਨਵੀਂ?
ਨਵੀਂ ਸਕੀਮ ਜਦੋਂ ਹੁਣ ਕੰਪਨੀ ਵੱਲੋਂ ਨਵੀਂ ਸਕੀਮ ਆਏਗੀ ਤਾਂ ਫਿਰ ਸਾਨੂੰ ਜਾਣੂ ਕਰਾਇਆ ਜਾਏਗਾ ਜੀ ਉਸ ਪਿੱਛੇ। ਹਾਂਜੀ।
ਤੁਹਾਡਾ ਨਾਮ ਕੀ?
ਮੈਂ ਜਵਾਹਰ ਸਿੰਗਲਾ, JIO ਪੰਪ, ਨਿਆਲ ਪਾਤੜਾਂ।